ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਟਹਿਣਾ, ਟਹਿਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੀ ਜਿਹੜੀ ਸੜਕ ਹੈ, ਹਾਈਵੇ ਹੈ, ਉਸ ਦੇ ਉੱਤੇ ਇਹ ਪਹਿਲਾ ਪਿੰਡ ਆਉਂਦਾ। ਬਠਿੰਡੇ ਤੋਂ ਜਦੋਂ ਆਈਏ ਦੋਸਤੋ ਤਾਂ ਆਪਾਂ ਨੂੰ ਪਤਾ ਵੀ ਕੋਟਕਪੂਰਾ ਵੀ ਬਾਈਪਾਸ ਬਣ ਜਾਂਦਾ ਤੇ ਫਰੀਦਕੋਟ ਵੀ ਦੂਰ ਹੀ ਰਹਿ ਜਾਂਦਾ। ਹਾਈਵੇ ਜਿਹੜਾ ਅਸਲ ਦੇ ਵਿੱਚ ਉਹ ਟਹਿਣੇ ਪਿੰਡ ਵਿੱਚ ਦੀ ਲੰਘਿਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਸੰਧੂ ਡੇਅਰੀ ਫਾਰਮ ਸਾਹਮਣੇ ਬੈਨਰ ਵੀਰ ਨੇ ਲਾਇਆ। ਆਲ ਇੰਡੀਆ ਡਿਲੀਵਰੀ ਵੀਰ ਕਰਦਾ, ਪਹਿਲਾਂ ਜ਼ਿਆਦਾ ਕੰਮ ਗੁਜਰਾਤ ਦਾ ਕੀਤਾ, ਪਰ ਨਾਲ ਆਮ ਫਾਰਮਰ ਵੀਰਾਂ ਵਾਸਤੇ, ਪੰਜਾਬ ਵਾਸਤੇ ਪਸ਼ੂ ਇੱਥੇ ਸੋਹਣੇ ਹੁੰਦੇ ਆ। ਤਿੰਨ ਗਾਵਾਂ ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜੱਚ ਗਿਆ, ਜਿਹੜੀ ਵੈੜ ਤੁਹਾਨੂੰ ਪਸੰਦ ਆ ਗਈ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਅਮਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਮਰ, ਅੱਜ ਆਪਣੇ ਕੋਲ ਤਿੰਨ ਨਗ ਹੈ।
ਹਾਂਜੀ, ਤਿੰਨ ਹੈ ਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ, ਇਹ ਕਿੰਨਵਾਂ ਸੂਆ ਸੂਣੀ?
ਇਹ ਦੂਜਾ ਸੂਆ ਜੀ, ਮੰਨ ਲਓ ਪੰਜਾਂ ਸੱਤਾਂ ਦਿਨਾਂ ਦੀ ਕੱਚੀ ਹੈ ਜੀ।
ਹੂੰ ਕੀ ਰੇਟ ਰਹਿਣਾ ਬਾਈ ਇਹਦਾ?
ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਏ ਜੀ।
ਖੋਲੀ ਇਹਨੂੰ। ਸੋ ਦੋਸਤੋ, ਇੱਕ ਲੱਖ ਤੀਹ ਹਜ਼ਾਰ ਰੇਟ ਹੈ, ਪੰਜਾਂ ਸੱਤਾਂ ਦਿਨਾਂ ਦੀ ਹਜੇ ਕੱਚੀ ਹੈ। ਢਾਂਚਾ ਤੁਹਾਡੇ ਸਾਹਮਣੇ, ਥਣ ਹੱਥੀਂ ਚਵਾਈ ਵਾਲਾ, ਗਰਮੀ ਦੀ ਰੁੱਤ 'ਚ ਦੁੱਧ ਚੋਣ ਵਾਲੀ ਗਾਂ। ਸਿੱਧੀ ਲੈ ਜਾ ਬਈ ਇੱਧਰ ਨੂੰ, ਭਾਵੇਂ ਬਾਹਰ ਲੋੜ ਹੀ ਨਹੀਂ ਤੋਰਨ ਦੀ। ਸੋ ਹਵਾਨਾ ਦੋਸਤੋ ਦੇਖ ਸਕਦੇ ਹੋ, ਜੇ ਪੰਜ ਸੱਤ ਦਿਨ ਗਾਂ ਨੇ ਲੈਣੇ ਆ, ਚੰਗਾ ਢਾਂਚਾ ਦਿਸਦਾ। ਲਿਆ ਬਾਈ।
ਖੁੱਲ੍ਹੀਆਂ
ਉਹ ਖੁੱਲੀਆਂ ਬਾਈ ਕਹਿੰਦਾ ਫਿਰਦੀ ਖੁੱਲੀ ਫਿਰਦੀ ਆਈ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਰੱਸੇ ਦੀ ਅਲਕਤ ਮਨਾਉਂਦੀ ਹੈ। ਢਾਂਚਾ ਦੱਸੋ ਸੋਹਣਾ ਗਾਂ ਦਾ, ਬਾਕੀ ਇਹਦੀ ਜਾਤ ਬਰੀਡ ਤੁਸੀਂ ਆ ਕੇ ਦੇਖ ਲਓ ਜੇ ਤੁਹਾਨੂੰ ਕਿੱਦਾਂ ਦੀ ਇਹ ਗਾਂ ਲੱਗਦੀ ਹੈ। ਇੱਕ ਲੱਖ ਤੀਹ ਹਜ਼ਾਰ ਰੇਟ ਹੈ, ਦੁੱਧ ਆਸ ਆ ਸੋਹਣਾ ਦੇਊਗੀ। ਇੱਦਾਂ ਦਾ ਰੁੱਖ ਇਹਦੇ ਹਵਾਨੇ ਦਾ, ਪਿੱਛੋਂ ਵੀ ਹਵਾਨਾ ਚੰਗਾ, ਹਜੇ ਹਫਤਾ ਦਸ ਦਿਨ ਲੈਂਦੀ, ਕਿਉਂਕਿ ਕੋਈ ਭਲੂਣ ਤੁਹਾਨੂੰ ਹਵਾਨੇ ਤੇ ਨਹੀਂ ਦਿਸਦੀ ਹੋਣੀ, ਹਜੇ ਠੋਸ ਹਵਾਨਾ ਹੈ। ਇੱਕ ਹੋਰ ਵੈੜ ਇਦੂ ਅੱਗੇ ਵਿਕਰੀ ਵਾਲੀ ਹੈ। ਅਮਰ ਬਾਈ, ਇਹ ਕਿੰਨਵਾਂ ਸੂਆ ਸੂੰਦੀ,
ਇਹ ਪਹਿਲਾ ਸੂਆ ਜੀ, ਚਾਰ ਦੰਦ ਹੈ ਜੀ।
ਕਿੰਨੇ ਕੁ ਦਿਨ ਲਊਗੀ ਸੂਣ ਚ,
ਇਹ ਤਿਆਰ ਹੀ ਮੰਨ ਲਓ ਇੱਕ ਅੱਧਾ ਦਿਨ ਹੀ ਲਊ ਬਈ ਯਾਰ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਨੱਬੇ ਹਜ਼ਾਰ ਰੁਪਏ।
ਤੋਰੀ ਇਹਨੂੰ। ਰੇਟ ਨੱਬੇ ਹਜ਼ਾਰ ਹੈ, ਇੱਕ ਅੱਧਾ ਦਿਨ ਹੀ ਲਊ। ਚੰਗੇ ਕੱਦ ਦੀ, ਚੰਗੀ ਵੇਲ ਦੀ ਗਾਂ, ਨੱਬੇ ਹਜ਼ਾਰ ਇਹਦਾ ਰੇਟ ਹੈ। ਥਣ ਸੋਹਣੇ ਐ, ਹੱਥੀ ਚਵਾਈ ਵਾਲੇ ਤੇ ਹਵਾਨਾ ਵੀ ਚੰਗਾ ਭਰੀ ਬੈਠੀ ਹੈ। ਉਧਰ ਸਿੱਧੀ ਵੀ ਜਾਈ ਬਾਈ। ਸੋ ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ, ਫਿਕਸ ਹਵਾਨਾ ਦੋਸਤੋ। ਇਹ ਹਵਾਨੇ ਨਿਖਰਦੇ ਬਹੁਤ ਹੈ, ਜਦੋਂ ਇਹ ਸੂ ਕੇ ਹਟੂਗੀ, ਜਦੋਂ ਪੰਜ ਸੱਤ ਦਿਨ ਹੋ ਗਏ ਇਹਨੂੰ ਦੁੱਧ ਤੇ ਆਈ ਨੂੰ, ਤਾਂ ਉਦੋਂ ਇਹ ਹਵਾਨਾ ਦੇਖਿਆ ਬਣੂਗਾ, ਕਿਉਂਕਿ ਕੱਟ ਵਾਲਾ ਹਵਾਨਾ ਬਣ ਜਾਣਾ ਇਹੀ। ਹਾਈਟ ਲੈਂਥ ਸੋਹਣੀ ਹੈ, ਬਾਕੀ ਖਾਸ ਗੱਲ ਹਵਾਨੇ ਦਾ ਆਕਾਰ ਚੰਗਾ ਬਣਾਊਗੀ। ਦੁੱਧ ਦੋਸਤੋ ਗਾਵਾਂ ਸੇਵਾ ਨਾਲ ਚੰਗਾ ਹੀ ਦੇ ਦਿੰਦੀਆਂ ਹੁੰਦੀਆਂ, ਇਹ ਆਪਾਂ ਨੂੰ ਪਤਾ ਵੀ ਐਚ ਐਫ ਗਾਂ ਜਿਹੜੀ ਆ ਜਾਂਦੀ ਹੈ, ਚਾਹੇ ਉਹ ਕ੍ਰੋਸ ਅੰਗ 'ਚ ਹੈ ਚਾਹੇ ਪਿਓਰ ਹੈ, ਦੁੱਧ ਚੰਗਾ ਦਿੰਦੀ ਹੈ ਸੇਵਾ ਨਾਲ। ਲੈ ਚੱਲ ਬਈ ਬੰਦ। ਸੋ ਇਹ ਵੈੜ ਦੋਸਤੋ ਚਾਰ ਦੰਦ, ਪਹਿਲਾ ਸੂਆ, ਇਹਦਾ ਰੇਟ ਨੱਬੇ ਹਜ਼ਾਰ ਹੈ, ਚੰਗੇ ਢਾਂਚੇ ਦੀ ਹੈ।
ਦਸ ਸੂਏ ਚੋਲਿਓ ਭਾਵੇਂ। ਇਦਾਂ ਦੀਆਂ ਗਾਵਾਂ ਜਿਹੜੀਆਂ ਇੱਕ ਤਾਂ ਹਵਾਨਾ ਨਹੀਂ ਤੋੜਦੀਆਂ ਇਹ, ਕਿਉਂਕਿ ਉੱਤੋਂ ਹਵਾਨਾ ਸ਼ੁਰੂ ਹੁੰਦਾ ਤੇ ਖੁੱਚਾਂ ਤੋਂ ਉੱਤੇ ਚਾਰ ਉਂਗਲਾਂ ਉੱਚੇ ਹੀ ਥਣ ਪਏ ਆ, ਇਹਨੇ ਹਵਾਨੇ ਨੇ ਥੱਲੇ ਨੂੰ ਕਦੇ ਨਹੀਂ ਆਉਣਾ। ਇੱਥੋਂ ਰੁੱਖ ਫੇਰ ਦੇਖ ਸਕਦੇ ਹੋ। ਇੱਕ ਹੋਰ ਕ੍ਰਾਸ ਬਰੀਡ ਗਾਂ ਤੁਹਾਨੂੰ ਦਿਖਾਉਣੇ ਆ। ਅਮਰ ਬਾਈ, ਇਹ ਕਿੰਨਵਾਂ ਸੂਆ ਸੂੰਦੀ, ਕਿੰਨੇ ਦਿਨ ਲਊਗੀ,
ਇਹ ਦੂਜਾ ਸੂਆ ਜੀ। ਇਹ ਲੈ ਜੂ ਦਸ ਦੇ ਦਿਨ ਕਰੀਬ, ਦਸ ਕੁ ਦਿਨ ਤਾਂ ਲੈ ਹੀ ਜਾਣੇ ਨੇ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਪਚਾਸੀ ਹਜ਼ਾਰ ਰੁਪਏ।
ਤੋਰੀ ਨੂੰ। ਸੋ ਇਹਦਾ ਰੇਟ ਪਚਾਸੀ ਹਜ਼ਾਰ ਆ ਤੇ ਦਸ ਦਿਨਾਂ ਦੇ ਆਸ-ਪਾਸ ਇਹ ਗਾਂ ਲਊਗੀ ਸੂਣ ਦੇ ਵਿੱਚ। ਕ੍ਰਾਸ ਬਰੀਡ ਦੱਸੋ, ਇਹ ਗਰਮੀ ਦੀ ਰੁੱਤ ਦੇ ਪਸ਼ੂ ਹੁੰਦੇ ਆ, ਕਿਉਂਕਿ ਗਰਮੀ ਘੱਟ ਮਨਾਉਂਦੇ ਆ। ਦੁੱਧ ਸੰਘਣਾ ਰਹਿੰਦਾ, ਥਣ ਦਾ ਸਾਈਜ਼ ਇਹਦਾ ਵੀ ਹੱਥੀਂ ਚੁਆਈ ਵਾਲਾ। ਜੇ ਦਸ ਦਿਨ ਲੈਂਦੀ ਹੈ, ਹੈ ਤਾਂ ਐਚ ਐਫ ਪੱਖ ਦੇ ਵਿੱਚ, ਪਰ ਨਾਲ ਇਹ ਵੀ ਗੱਲ ਆ ਵੀ ਤੁਸੀਂ ਇਹਦੇ ਜਰਸੀ ਸੀਮਨ ਲਵਾਓਗੇ ਤਾਂ ਜਰਸੀ ਦੇ ਬੱਚੇ ਵੀ ਸੋਹਣੇ ਪਾਊਗੀ ਇਹ ਗਾਂ। ਇਹਦੇ ਕੰਨਾਂ ਦੀ ਸ਼ੇਪ ਤੋਂ ਲੱਗਦਾ, ਬਾਕੀ ਢਾਂਚਾ ਵੀ ਇਹਦਾ ਉਸੇ ਤਰ੍ਹਾਂ ਦਾ। ਥਣ ਹੱਥੀਂ ਚੁਆਈ ਵਾਲਾ, ਭਾਵੇਂ ਸਿੱਧੀ ਲੰਬੀ ਤੋਰ ਹੀ ਦੇਈ ਬਾਈ ਧੁੱਪ 'ਚ ਵੀ। ਸੋ ਢਾਂਚਾ ਫੇਰ ਦੇਖ ਲਓ, ਅਜੇ ਦਸ ਦਿਨ ਲੈਂਦੀ ਆ ਸੂਣ ਦੇ ਵਿੱਚ, ਹਵਾਨਾ ਚੰਗਾ ਬਣਾ ਜੂਗੀ। ਇਹਦਾ ਰੇਟ ਪਚਾਸੀ ਹਜ਼ਾਰ ਹੈ। ਮੋੜ ਲਵੇ। ਸੋ ਨਗ ਦੋਸਤੋ ਅੱਜ ਦੀ ਵੀਡੀਓ ਦੇ ਇਹ ਤਿੰਨ ਵਿਕਾਊ ਹੈ। ਇੱਥੇ ਰੂਟੀਨ 'ਚ ਹੀ ਪਸ਼ੂ ਆਉਂਦੇ ਆ। ਪਿਛਲਾ ਕੁਛ ਟਾਈਮ ਆਪਾਂ ਨੂੰ ਪਤਾ ਪਸ਼ੂ ਪਾਲਕਾਂ ਤੇ ਥੋੜ੍ਹਾ ਜਿਹਾ ਮਾੜਾ ਰਿਹਾ ਬਿਮਾਰੀ ਜੀ ਚੱਲਣ ਕਰਕੇ, ਪਰ ਹੁਣ ਜਿੰਨਾ ਕੁ ਫੀਲਡ 'ਚੋਂ ਸੁਣ ਰਹੇ ਆ ਜਾਂ ਮੌਸਮ ਬਦਲਦਾ ਤਾਂ ਉਹਦੇ ਨਾਲ ਹੁਣ ਉਹ ਬਿਮਾਰੀ ਘਟੀ ਹੈ ਤੇ ਦੁਬਾਰਾ ਇਹਨਾਂ ਵੀਰਾਂ ਨੇ ਵਪਾਰ ਦਾ ਕੰਮ ਸ਼ੁਰੂ ਕਰਤਾ ਹੈ ਫੀਲਡ ਨੂੰ ਦੇਖ ਕੇ। ਸੋ ਹੁਣ ਆਸ ਇਹੀ ਆ ਵੀ ਤੰਦਰੁਸਤੀ ਬਣੀ ਰਹੂਗੀ ਤੇ ਇੱਥੋਂ ਤੁਹਾਨੂੰ ਹਰ ਟਾਈਮ ਹੁਣ ਗਾਵਾਂ ਦਿਖਾਉਂਦੇ ਰਵਾਂਗੇ। ਅੱਜ ਦੀ ਵੀਡੀਓ ਦੇ ਇਹ ਫਿਲਹਾਲ ਤਿੰਨ ਨਗ ਵਿਕਾਊ ਸੀ। ਤੁਸੀਂ ਆਪਦੀ ਤਸੱਲੀ ਕਰਕੇ ਇਹਨਾਂ ਚੋਂ ਜਿਹੜੀ ਮਰਜ਼ੀ ਵੈੜ ਖਰੀਦ ਲਿਓ ਜੇ। ਨੰਬਰ ਬਾਈ ਦਾ ਦੋਸਤੋ ਸਾਹਮਣੇ ਵੀ ਲੱਗਾ ਪਚਾਨਵੇਂ ਤਿੰਨ ਸੌ ਨੌ ਪੈਂਤੀ ਜ਼ੀਰੋ ਇਕਹੱਤਰ, ਤੇ ਬਾਕੀ ਸਕਰੀਨ ਉੱਤੇ ਵੀ ਲਗਾਤਾਰ ਜਿਹੜਾ ਉਹ ਚੱਲ ਰਿਹਾ। ਮਿਹਰਬਾਨੀ ਵੀਡੀਓ ਦੇਖਣ ਵਾਸਤੇ।